ਕਦੇ ਉੱਧਰ ਤੁਰ ਜਾਂਦੇ, ਕਦੇ ਉੱਧਰ ਤੁਰ ਜਾਂਦੇ। ਸਾਡੇ ਬੀਬਾ ਆਊਗੀ, ਉਹਦੇ ਕਰਾਂਗੇ।
ਪਹਿਲਗਾਮ ਦੇ ਵਿੱਚ ਕੱਲੇ ਕੱਲੇ ਬੰਦੇ ਨੂੰ ਗੋਲੀਆਂ ਦੇ ਨਾਲ ਅੱਤਵਾਦੀਆਂ ਨੇ ਅਟੈਕ ਕੀਤਾ ਔਰ ਇੱਕ ਕੌਮ ਨੂੰ ਚੁਣ ਕੇ ਚੁਣ ਕੇ ਮਾਰਿਆ ਜੀ। ਦੇਖੋ, ਅਸੀਂ ਅਸੀਂ ਉਹਦੇ ਵਿਰੋਧ ਦੇ ਵਿੱਚ ਇਕੱਠੇ ਹੋਏ ਹਾਂ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਆਏ ਹਾਂ ਤੇ ਅੱਜ ਅਸੀਂ ਸਾਰੇ, ਪੂਰਾ ਅਕਾਲੀ ਦਲ ਸਾਡਾ ਬਠਿੰਡੇ ਦਾ ਇੱਥੇ ਹਾਜ਼ਰ ਹੈ। ਦੇਖੋ, ਅਸੀਂ ਸਰਕਾਰ ਕੋਲੋਂ ਇਹੀ ਅਪੀਲ ਕਰਦੇ ਹਾਂ, ਅਗਰ ਉਹਨਾਂ ਨੇ ਪੱਚੀ ਤੋਂ ਤੀਹ ਮਾਰੇ ਹੈ, ਘੱਟੋ ਘੱਟ ਤੀਹ ਹਜ਼ਾਰ ਗਿਣਤੀ ਦੇ ਵਿੱਚ ਤਾਂ ਬੰਦੇ ਉਹਨਾਂ ਦੇ ਮਰਨੇ ਚਾਹੀਦੇ। ਦੇਖੋ ਦੇਖੋ ਇਹ ਬਹੁਤ ਮਾੜਾ ਕੰਮ ਹੈ ਜੀ। ਦੇਖੋ, ਜੇ ਕਸ਼ਮੀਰ ਅੱਜ ਜੇ ਵਸਿਆ ਹੋਇਆ ਤਾਂ ਸੈਲਾਨੀਆਂ ਦੇ ਸਿਰ ਤੇ ਵਸਿਆ ਹੋਇਆ ਜੀ। ਅਗਰ ਰੋਟੀ ਖਾਂਦਾ ਤਾਂ ਸੈਲਾਨੀਆਂ ਦੇ ਸਿਰ ਤੇ ਖਾਂਦਾ ਜੀ, ਔਰ ਉਹਨਾਂ ਨੂੰ ਹੀ ਮਾਰਿਆ ਜਾਂਦਾ ਜੀ। ਇੱਕ ਕੌਮ ਨੂੰ ਨੰਗੇ ਕਰਕੇ ਦੇਖਿਆ ਜਾਂਦਾ ਵੀ ਇਹ ਹਿੰਦੂ ਹੈ ਕਿ ਮੁਸਲਮਾਨ ਹੈ ਕਿ ਸਿੱਖ ਹੈ ਜੀ। ਦੇਖੋ ਕਿਵੇਂ ਇੱਕ ਲੇਡੀ, ਇੱਕ ਨਵਾਂ ਵਿਆਹਿਆ ਜੋੜਾ ਆਇਆ ਜੀ, ਉਹਦੇ ਵਿੱਚ ਦੇਖੋ ਕਿਵੇਂ ਉਹਨੂੰ ਗੋਲੀਆਂ ਨਾਲ ਉਹਨੇ ਕਿਵੇਂ ਵਿਚਾਰੀ ਨੇ ਕਿਹਾ ਵੀ ਇਹਨੂੰ ਛੱਡ ਦਿਓ ਜੀ, ਕਿਵੇਂ ਛੇ ਦਿਨ ਮੈਰਿਜ ਨੂੰ ਪੰਜ ਗੋਲੀਆਂ ਮਾਰੀਆਂ ਇਕੱਠੀਆਂ ਉਹਦੇ।
ਛੇ ਦਿਨ ਹੋਏ।
ਦੇਖੋ ਜੀ, ਦੇਖੋ ਕੋਈ ਬੰਦਾ ਕੋਈ ਬੰਦਾ ਦੇਖੋ ਆਪਣਾ ਸਨੈਕਸ ਖਾ ਰਿਹਾ, ਕੋਈ ਬੰਦਾ ਇੰਜੋਏ ਕਰ ਰਿਹਾ ਜੀ। ਦੇਖੋ ਕਿੰਨੇ ਹੀ ਉੱਥੇ ਹਾਹਾਕਾਰ ਸੀ ਜੀ। ਦੇਖੋ, ਇਹ ਤਾਂ ਹੁਣ ਸਰਕਾਰ ਨੇ ਦੇਖਣਾ ਵੀ ਉਹਨਾਂ ਬੰਦਿਆਂ ਨਾਲ ਕਿਵੇਂ ਜੀ ਕਰਨਾ ਜੀ। ਦੇਖੋ ਅੰਨਾ ਦੇਖੋ ਅੰਨਾ ਹਰ ਅਸੀਂ ਜ਼ਿੰਦਗੀ 'ਚ ਪਹਿਲੀ ਵਾਰੀ ਦੇਖਿਆ, ਅੱਤਵਾਦੀ ਤਾਂ ਪਹਿਲਾਂ ਵੀ ਆਉਂਦੇ ਸੀ, ਪਰ ਦੇਖੋ ਇੱਕ ਇੱਕ ਚੀਜ਼ ਨੂੰ, ਇੱਕ ਇੱਕ ਕੌਮ ਨੂੰ ਟਾਰਗੇਟ ਕਰਕੇ ਮਾਰਿਆ ਜਾਣਾ, ਇਹ ਬਹੁਤ ਮਾੜੀ ਗੱਲ ਹੈ। ਅਸੀਂ ਇਹਦਾ ਘੋਰ ਵਿਰੋਧ ਕਰਦੇ ਹਾਂ।
ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਇੱਥੇ ਪਹੁੰਚਣ ਵਾਲੇ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਰੋਸ ਮਾਰਚ, ਕੈਂਡਲ ਮਾਰਚ, ਜੋ ਕਿ ਪਿਛਲੇ ਦਿਨੀ ਪਹਿਲਗਾਮ ਵਿਖੇ ਬੇਗੁਨਾਹ ਲੋਕਾਂ ਦਾ ਖੂਨ ਡੁੱਲਿਆ ਔਰ ਪਾਕਿਸਤਾਨੀ ਆਤੰਕਵਾਦੀਆਂ ਨੇ ਉਹਨਾਂ ਨੂੰ ਚੁਣ ਚੁਣ ਕੇ ਧਰਮ ਦੇ ਆਧਾਰ ਤੇ ਉਹਨਾਂ ਦਾ ਕਤਲ ਕੀਤਾ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਏਕਤਾ ਦਾ ਮਦਈ ਰਿਹਾ ਔਰ ਆਤੰਕਵਾਦ ਦੀਆਂ ਜਿਹੜੇ ਮਨਸੂਬੇ ਆ, ਜਿਹੜੀਆਂ ਇਹਨਾਂ ਦੀਆਂ ਘਟਨਾਵਾਂ ਕਰਦੇ ਆ, ਜਿਹੜੇ ਕੰਮਾਂ ਨੂੰ ਅੰਜਾਮ ਦਿੰਦੇ ਆ, ਉਹਦਾ ਹਮੇਸ਼ਾ ਵਿਰੋਧੀ ਰਿਹਾ ਔਰ ਉਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ। ਔਰ ਅਸੀਂ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ, ਇਹੋ ਜਿਹੇ ਲੋਕ ਜਿਨ੍ਹਾਂ ਨੇ ਬੇਗੁਨਾਹ ਲੋਕਾਂ ਦਾ ਖੂਨ ਡੋਲਿਆ, ਉਹਨਾਂ ਨੂੰ ਚੁਣ ਚੁਣ ਕੇ ਉੱਥੇ ਹੀ ਚੌਂਕ ਦੇ ਵਿੱਚ ਫਾਂਸੀ ਦਿੱਤੀ ਜਾਵੇ, ਤਾਂ ਕਿ ਗਾਂਹ ਇਸ ਤੋਂ ਬਾਅਦ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਕੋਈ ਵੀ ਘੁਸਪੈਠੀਆ ਘੁਸਪੈਠ ਕਰਕੇ ਜਾਂ ਗੁਆਂਢੀ ਮੁਲਕਾਂ ਦੀ ਸ਼ਹਿ ਦੇ ਨਾਲ ਕਿਸੇ ਬੇਗੁਨਾਹ ਦਾ ਖੂਨ ਨਾ ਡੋਲ ਸਕੇ ਔਰ ਉਹਨਾਂ ਨੂੰ ਮਿਸਾਲੀ ਸਜ਼ਾ ਜਿਹੜੀ ਦਿੱਤੀ ਜਾਵੇ।
ਜੋ ਪਾਕਿਸਤਾਨ ਨੇ ਪਹਿਲਗਾਮ ਕਸ਼ਮੀਰ ਵਿੱਚ ਕੀਤੀ ਹੈ, ਬਹੁਤ ਹੀ ਨਿੰਦਣਯੋਗ ਹੈ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ, ਵਰਕਰ ਸਾਹਿਬਾਨ ਸ਼ਹਿਰੀ ਹਲਕੇ ਦੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਦੀ ਅਗਵਾਈ ਵਿੱਚ ਕੈਂਡਲ ਮਾਰਚ ਕਰਨ ਜਾ ਰਹੇ ਹਾਂ। ਸ਼੍ਰੋਮਣੀ ਅਕਾਲੀ ਦਲ ਉਹਨਾਂ ਨੂੰ ਪੂਰੀ ਸ਼ਰਧਾਂਜਲੀ ਭੇਟ ਕਰਦਾ ਹੈ ਅਤੇ ਨਾਲ ਹੀ ਮੰਗ ਕਰਦਾ ਹੈ ਭਾਰਤ ਸਰਕਾਰ ਤੋਂ ਕਿ ਇਸ ਦਾ ਬਦਲਾ ਲਿਆ ਜਾਵੇ। ਜਿਸ ਤਰ੍ਹਾਂ ਵੀ ਉਹ ਬਦਲਾ ਕਿਸ ਤਰ੍ਹਾਂ ਲੈਣਾ ਹੈ, ਉਹ ਭਾਰਤ ਸਰਕਾਰ ਨੇ ਦੇਖਣਾ ਹੈ।